ਹਾਂਜੀ, ਮੇਰਾ ਨਾਮ ਮਦਨ ਲਾਲ, ਮੈਂ ਐਕਸ ਕਾਉਂਸਲਰ। ਜਿਹੜੀ ਘਟਨਾ ਹੋਈ ਹੈ, ਮੰਨੇ ਦੀ ਘਰ ਦੀ ਦੀ ਹੱਤਿਆ ਹੋਈ ਆ, ਉਹਦੇ ਵਿੱਚ ਮੇਰੇ ਬੇਟੇ ਦਾ ਨਜਾਇਜ਼ ਨਾਂ ਲੱਗ ਰਿਹਾ ਵੀ ਇਹ ਬੰਦੇ ਨੇ ਆਣ ਕੇ ਗੋਲੀ ਮਾਰੀ ਆ। ਉਸ ਟਾਈਮ ਮੈਨੂੰ ਆਣ ਕੇ ਪੁਲਿਸ ਨੇ ਫੜਿਆ, ਮੈਂ ਪੁਲਿਸ ਦੇ ਨਾਲ ਗਿਆ, ਪੁਲਿਸ ਹਵਾਈ ਅੱਡੇ ਗਈ ਜੀ ਮੇਰੇ ਨਾਲ, ਉਹਨਾਂ ਵੈਰੀਫਿਕੇਸ਼ਨ ਕੀਤੀ ਆ। ਮੁੰਡੇ ਦੀ ਡਿਊਟੀ ਜਿਹੜੀ ਆ ਉਸ ਟਾਈਮ ਏਅਰਪੋਰਟ ਤੇ ਸੀ। ਤੇ ਇਹ ਮੇਰੇ ਨਾਲ ਬਿਲਕੁਲ ਧੱਕਾ ਹੋ ਰਿਹਾ, ਮੇਰੇ ਪਰਿਵਾਰ ਦੇ ਨਾਲ ਤੇ ਮੇਰੇ ਨਾਲ। ਸਾਡੀ ਹੀ ਰੋਟੀ ਰੋਜੀ ਦਾ ਕੰਮ ਜਿਹੜਾ ਉਹ ਏਅਰਪੋਰਟ ਤੇ ਆ। ਇਹ ਸਾਨੂੰ ਬਾਰ-ਬਾਰ ਪਰੇਸ਼ਾਨ ਕਰਦੇ ਆ। ਝਗੜਾ ਕਿਸੇ ਨਾਲ ਹੁੰਦਾ ਤੇ ਸਾਡੇ ਬੇਟੇ ਦਾ ਉਹ ਜ਼ਰੂਰ ਨਾਲ ਆ ਦਿੰਦੇ ਆ, ਪਰ ਸਾਨੂੰ ਇਹ ਦੁੱਖ ਆ ਵੀ ਉਹ ਵੀ ਸਾਡੀ ਧੀਆਂ ਵਰਗੀ ਸੀ। ਜਿਸ ਬੰਦੇ ਨੇ ਵੀ ਇਹ ਕਤਲ ਕੀਤਾ ਨਾ, ਉਹ ਬੰਦਾ ਬਖਸ਼ਿਆ ਨਹੀਂ ਜਾਣਾ ਚਾਹੀਦਾ, ਭਾਵੇਂ ਕੋਈ ਵੀ ਹੋਵੇ। ਮੈਂ ਮੈਂ ਪੁਲਿਸ ਪ੍ਰਸ਼ਾਸਨ ਕੋ ਤੇ ਡੀਜੀਪੀ ਸਾਹਿਬ ਕੋ, ਐਸਐਸਪੀ ਸਾਹਿਬ ਕੋ, ਹੋਮ ਮਿਨਿਸਟਰ ਕੋ, ਪੰਜਾਬ ਦੇ ਮੁੱਖ ਮੰਤਰੀ ਕੋ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਇਹਦੀ ਉੱਚ ਪੱਧਰੀ ਤੇ ਜਾਂਚ ਹੋਣੀ ਚਾਹੀਦੀ, ਐਸਐਸਪੀ ਤਾਈਂ ਜਾਂ ਕਿਸੇ ਡੀਜੀਪੀ ਰਾਹੀਂ ਜਾਂ ਕਿਸੇ ਅ, ਜੱਜ ਰਾਹੀਂ ਇਹਦੀ ਜਾਂਚ ਹੋਣੀ ਚਾਹੀਦੀ ਹੈ। ਬੰਦਾ ਜਿਹੜਾ ਹੈਗਾ ਉਹ ਕਲੀਅਰ ਹੋਣਾ ਚਾਹੀਦਾ, ਕਿਉਂਕਿ ਇਹਨਾਂ ਕੋਲ ਆਮ ਹਥਿਆਰ ਨੇ। ਇੱਕ ਇੱਕ ਬੰਦੇ ਨੂੰ ਨਾ ਦੋ ਦੋ ਹਥਿਆਰ ਦੇ ਕੇ ਗਾਂਧੀ ਨਗਰ ਬਾਰ-ਬਾਰ ਭੇਜਣ ਡਏ ਨੇ। ਤੁਹਾਨੂੰ ਵੀਡੀਓ ਵੀ ਸਾਰੀਆਂ ਪਾਈਆਂ ਗਈਆਂ, ਵੀਡੀਓ ਦੇ ਵਿੱਚ ਵੀ ਆ ਗਿਆ ਵੀ ਇਹਨਾਂ ਕੋਲ ਪਿਸਤੌਲ ਹੈਗੇ ਆ। ਇੱਥੇ ਇੱਕ ਕਰਨ ਆ ਜੀ, ਕਾਲੀ ਦਾ ਮੁੰਡਾ ਆ, ਉਹ ਸ਼ਰੇਆਮ ਗੋਲੀਆਂ ਚਲਾਉਂਦਾ ਆ। ਉਹਦਾ ਪਰਿਵਾਰ ਚੋਂ ਕੋਈ ਜੀ ਮਰਿਆ, ਸੰਸਕਾਰ ਕਰਦਿਆਂ ਉਸ ਆਦਮੀ ਨੇ ਸੰਸਕਾਰ ਕਰਦਿਆਂ ਸ਼ਮਸ਼ਾਨ ਘਾਟ 'ਚ ਗੋਲੀਆਂ ਚਲਾਈਆਂ। ਇਹਦੀ ਜਾਂਚ ਕੀਤੀ ਜਾਵੇ ਵੀ ਕਿੱਥੋਂ ਇਹ ਅਸਲਾ ਆਉਂਦਾ। ਇੱਕ ਇੱਕ ਬੰਦੇ ਕੋਲ ਇਹਨਾਂ ਦੋ ਦੋ ਹਥਿਆਰ ਰੱਖੇ ਆ ਤੇ ਦੁਨੀਆ ਨੂੰ ਇੰਨੀ ਇਹਨਾਂ ਦਹਿਸ਼ਤ ਪਾਈ ਆ ਰਾਜਾਸਾਂਸੀ ਗਾਂਧੀ ਨਗਰ ਦੇ ਵਿੱਚ। ਇਹਨਾਂ ਪੰਜ ਚਾਰ ਬੰਦੇ ਆ ਜੀ, ਇੱਕ ਦਾ ਨਾਂ ਕਰਨ ਜੇ, ਪਿਓ ਦਾ ਨਾਂ ਉਹਦਾ ਕਾਲੀ ਆ, ਇੱਕ ਦੇ ਨਾਂ ਹੈਗਾ ਜੇ ਬੰਟੀ, ਉਹਦੇ ਨਾਂ ਹੈਗਾ ਕੀ ਥੱਪਾ ਕੀ ਆ?
ਬੱਬਾ, ਬੱਬਾ, ਬੱਬਾ।
ਬੱਬਾ। ਇੱਕ ਰਾਜੂ ਜੇ, ਰਾਜੂ ਦੇ ਮੁੰਡੇ ਦਾ ਨਾਂ ਦਾ ਹੈਗਾ ਚੂਚੀ। ਇੱਕ ਹੈਗਾ ਜੀ ਹੈਪੀ, ਹੈਪੀ ਦੇ ਪਿਓ ਦੇ ਨਾਂ ਦਾ ਹੈਗਾ ਜੇ।
ਹੈਪੀ।
ਉਹਦੇ ਘਰ ਹੀ ਸਾਰਾ ਕੁਝ ਇਹ ਚੱਲਦਾ ਜੀ। ਸਮੈਕ ਵੀ ਉੱਥੇ ਵਿਕਦੀ ਆ, ਲੜਾਈਆਂ ਵੀ ਉੱਥੋਂ ਚੱਲਦੀਆਂ ਨੇ, ਹਥਿਆਰ ਵੀ ਉੱਥੋਂ ਦੇ ਕੇ ਲੋਕਾਂ ਦੇ ਘਰਾਂ 'ਚ ਭੇਜਿਆ ਜਾਂਦਾ। ਮੈਂ ਪੁਲਿਸ ਪ੍ਰਸ਼ਾਸਨ ਕੋ ਬਾਰ-ਬਾਰ ਬੇਨਤੀ ਕਰਦਾ, ਡੀਜੀਪੀ ਸਾਹਿਬ ਕੋ ਬੇਨਤੀ ਕਰਦਾ, ਭਗਵੰਤ ਮਾਨ ਜੀ ਕੋ ਮੈਂ ਬੇਨਤੀ ਕਰਦਾ ਵੀ ਗ੍ਰਹਿ ਵਿਭਾਗ ਤੁਹਾਡੇ ਕੋਲ ਆ, ਇਹਦੀ ਬਿਲਕੁਲ ਜਾਂਚ ਕੀਤੀ ਜਾਵੇ। ਇਹ ਸ਼ਰੇਆਮ ਸਮੈਕ ਦਾ ਧੰਦਾ ਕਰਦੇ ਆ ਤੇ ਬੜੇ ਜ਼ੋਰ ਨਾਲ ਕਰਦੇ ਨੇ।
ਪਰ ਸਾਨੂੰ ਬਾਰ-ਬਾਰ ਬੇਨਤੀ ਕਰਦਾ ਮੁੱਖ ਮੰਤਰੀ ਪੰਜਾਬ ਨੂੰ ਵੀ ਆਂਹਦੇ ਆ ਵੀ ਜਿਹੜਾ ਬੰਦਾ ਨਸ਼ਾ ਵੇਚਦਾ ਉਹਦੀ ਪ੍ਰਾਪਰਟੀ ਜਿਹੜੀ ਆ ਉਹ ਜ਼ਬਤ ਕੀਤੀ ਜਾਵੇ, ਪਰ ਇਹਨਾਂ ਦੀ ਉੱਚ ਪੱਧਰੀ ਜਾਂਚ ਕਰਕੇ ਤੇ ਇਹਦਾ ਜਿਹੜਾ ਨਿਪਟਾਰਾ ਕੀਤਾ ਜਾਵੇ। ਸਾਨੂੰ ਗਰੀਬਾਂ ਨੂੰ, ਸਾਰੇ ਹੀ ਪਰਿਵਾਰਾਂ ਨੂੰ ਜਿੰਨਿਆਂ ਦੇ ਨਾਲ ਧੱਕਾ ਹੋ ਰਿਹਾ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਧੀ ਮਰੀ ਆ, ਮੈਂ ਉਹਨੂੰ ਆਪਣੀ ਧੀ ਸਮਝਦਾ, ਪਰ ਜਿਸ ਬੰਦੇ ਨੇ ਵੀ ਇਹ ਗੋਲੀ ਮਾਰੀ ਆ ਨਾ, ਉਹ ਬੰਦਾ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮੈਂ ਤੇ ਪੰਜਾਬ ਸਰਕਾਰ ਕੋ ਤੇ ਪੁਲਿਸ ਕੋ, ਹਰ ਇੱਕ ਕੋ ਇਹ ਹੱਥ ਜੋੜ ਕੇ ਬੇਨਤੀ ਕਰਦਾ ਬਈ ਇਨਸਾਫ ਚਾਹੀਦਾ ਜੀ। ਕੁਝ ਬੰਦੇ ਗਏ ਸੀ ਇਨਕੁਆਰੀ ਵਾਸਤੇ ਦਰਖਾਸਤ ਦੇਣ ਲਈ ਤੇ ਐਸਐਸਪੀ ਸਾਹਿਬ ਨੇ ਬੇਨਤੀ ਅਹ ਕੀਤਾ ਅਗਾੜੀਓਂ ਵੀ ਅਜੇ ਅਸੀਂ ਲੈ ਨਹੀਂ ਸਕਦੇ, ਅਜੇ ਇਹਦੀ ਜਾਂਚ ਚੱਲ ਰਹੀ ਆ, ਜਾਂਚ ਪੜਤਾਲ ਪੂਰੀ ਹੋ ਲੈਣ ਦਿਓ, ਤੁਸੀਂ ਬਾਅਦ ਚ ਇਨਕੁਆਰੀ ਵਾਸਤੇ ਦਰਖਾਸਤ ਦੇ ਸਕਦੇ ਜੇ, ਫਿਰ ਅਸੀਂ ਲੈ ਲਾਂਗੇ। ਬੱਚਿਆਂ ਦੇ ਬੰਦਿਆਂ ਦੇ ਅੱਠਾਂ ਦੇ ਕਹਿੰਦੇ ਨਾ ਪਰਚਾ, ਇਹ ਬਿਲਕੁਲ ਹੀ ਬੇਕਸੂਰ ਹੈ ਜੀ। ਇਹਦੀ ਜਾਂਚ ਕੀਤੀ ਜਾਵੇ, ਜਿਹੜਾ ਬੰਦਾ ਕਸੂਰਵਾਰ ਆ ਉਹ ਬਿਲਕੁਲ ਬਖਸ਼ਿਆ ਨਾ ਜਾਵੇ।
ਉਹਨਾਂ ਦਾ ਕਹਿਣਾ ਵੀ ਇੱਕ ਇੱਕ ਦਿਨ ਰਾਤ ਪਹਿਲਾਂ ਆ ਕੇ ਸਾਡੇ ਘਰ ਗਾੜੀ ਚਾਂਗਰਾਂ ਮਾਰੀਆਂ ਤੇ ਫੋਨ ਕਰਕੇ ਕਿਹਾ ਬਾਹਰ ਨਿਕਲੋ।
ਇਹ ਬਿਲਕੁਲ ਨਜਾਇਜ਼ ਹੈ ਜੀ।
ਉਹ ਜਿੱਦਣ ਉਹਨਾਂ ਨੇ ਉੱਥੇ ਕਤਲ ਹੋਇਆ ਵਾ, ਉਹਨਾਂ ਨੇ ਮੀਡੀਆ ਨੂੰ ਸਾਰੀ ਆਡੀਓ ਵਿਖਾਈ, ਵੀਡੀਓ ਵਿਖਾਈਆਂ ਨੇ।
ਉਹ ਵੀਡੀਓ ਭਾਜੀ ਉਹਨਾਂ ਆਪ ਬਣਾਈਆਂ ਗਈਆਂ। ਉਹ ਵੇਖੋ ਬੀਬੀ ਜਦੋਂ ਬਿਆਨ ਦੇਣ ਡਈ ਆ, ਉਹ ਕੰਮ ਕੰਮ ਦੇਣ ਡਈ ਆ। ਜਿਹੜੇ ਇਹਨਾਂ ਬੀਬੀ ਨੇ ਬਿਆਨ ਦਿੱਤੇ ਆ ਜਾਂ ਮੰਨਾ ਬਿਆਨ ਦੇਣ ਡਿਆ ਜਾਂ ਉਹਦਾ ਭਰਾ ਬਿਆਨ ਦੇਣ ਡਿਆ, ਉਹਨਾਂ ਤਿੰਨਾਂ ਦੇ ਬਿਆਨ ਨਹੀਂ ਰਲਦੇ। ਇੱਕ ਜਣਾ ਕਹਿਣ ਘਰ ਦੇ ਉਹਦੀ ਕਹਿਣ ਡਈ ਆ ਵੀ ਮੰਨਾ ਉਸ ਟਾਈਮ ਲਾਰੇ ਦੀ ਦੁਕਾਨ ਤੇ ਸੀ ਤੇ ਭਰਾ ਉਹਦਾ ਬਿਆਨ ਦੇਣ ਡਿਆ ਵੀ ਉਸ ਟਾਈਮ ਉਹ ਬਾਬੇ ਸ਼ਹੀਦੀ ਸੀ। ਅਸੀਂ ਘਬਰਾਈ ਹੋਈ ਆ। ਫਿਰ ਜਿਸ ਆਦਮੀ ਦੀ ਜਨਾਨੀ ਮਰੀ ਹੋਵੇ ਤੇ ਉਹਦਾ ਤੇ ਰੰਗ ਹੀ ਹੋਰ ਉੱਡਿਆ ਹੁੰਦਾ, ਉਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਸੀ ਉਹ ਬੰਦੇ ਨੂੰ। ਜਦੋਂ ਆਪਾਂ ਡੈਥ ਹੋ ਗਈ ਆ, ਗੋਲੀ ਚੱਲ ਗਈ, ਮਰ ਗਈ ਆ, ਉਹਦਾ ਹੱਕ ਆ ਵੀ ਪੁਲਿਸ ਪ੍ਰਸ਼ਾਸਨ ਉਹਦੀ ਕਾਰਵਾਈ ਕਰੇ। ਇਹ ਤੇ ਆਪ ਬਦਮਾਸ਼ ਬਣ ਕੇ ਲੋਕਾਂ ਦੇ ਘਰਾਂ 'ਚ ਧੂ ਧੂ ਕੇ ਲੋਕਾਂ ਨੂੰ ਲਿਆਉਣ ਡਏ ਨੇ। ਜਿਨ੍ਹਾਂ ਦਾ ਨਾਂ ਇਹਨਾਂ ਅੱਠਾਂ ਪਤਾ ਲਿਆ, ਉਹਨਾਂ ਤੋਂ ਬਗੈਰ ਵੀ ਇੱਥੇ ਸਾਡੇ ਗਾਂਧੀ ਨਗਰ 'ਚ ਇਹਨਾਂ ਘਰਾਂ 'ਚ ਵੜ ਕੇ ਨਿਆਣਿਆਂ ਨੂੰ ਧੂ ਧੂ ਕੇ ਬਾਹਰ ਕੱਢਿਆ। ਜਦੋਂ ਇਹ ਮੈਨੂੰ ਲੈਣ ਆਏ ਆ, ਉਦੋਂ ਵੀ ਪੁਲਿਸ ਆਏ ਦੋ ਹੀ, ਇੱਕ ਸੱਤਾ ਤੇ ਇੱਕ ਸਬ ਇੱਕ ਇੰਸਪੈਕਟਰ ਆ ਲੰਮਾ ਜਿਹਾ, ਉਹਦੇ ਸਾਹਮਣੇ ਇਹਨਾਂ ਗੁੰਡਾਗਰਦੀ ਕੀਤੀ ਇੱਥੇ ਜੀ।
ਨਹੀਂ, ਉਹਦੇ ਮਰਨ ਤੋਂ ਬਾਅਦ?
ਹਾਂ, ਮਰਨ ਤੋਂ ਬਾਅਦ ਆ। ਜਦੋਂ ਮੈਨੂੰ ਲੈਣ ਆਏ ਨਾ ਇਹ, ਉਸ ਟਾਈਮ ਇੱਥੇ ਇਹਨਾਂ ਗੁੰਡਾਗਰਦੀ ਕੀਤੀ ਆ। ਜਦੋਂ ਮੈਨੂੰ ਪੁਲਿਸ ਲੈ ਗਈ ਆ, ਫਿਰ ਵੀ ਉਹ ਇੱਥੇ ਚਾਂਗਰਾ ਚੁੰਗਰਾ ਬਦਮਾਸ਼ੀ ਪੂਰੀ ਕਰਦੇ ਰਹੇ ਆ। ਤੇ ਸਾਡੇ ਪਰਿਵਾਰ ਜਿਹੜੇ ਆ ਉਹ ਡਰਦੇ ਹੀ ਮੁੜ ਕੇ ਘਰੋਂ ਛੱਡ ਕੇ ਚਲੇ ਗਏ ਸਾਰੇ ਵਿਚਾਰੇ ਜਿਨ੍ਹਾਂ ਦੇ ਬੱਚੇ ਸੀ, ਵੀ ਇਹ ਤੇ ਪਿਸਤੌਲ ਲਈ ਫਿਰਦੇ ਨੇ, ਹਰ ਇੱਕ ਕੁਝ ਇਹਨਾਂ ਦੇ ਕੋਲ ਆ, ਵੀ ਇਹ ਸਾਡਾ ਨੁਕਸਾਨ ਨਾ ਕੋਈ ਕਰ ਦੇਣ। ਇਹ ਸਾਡੇ ਜਿਹੜੇ ਪਰਿਵਾਰ ਆ ਵਿਚਾਰੇ ਇਸ ਕਰਕੇ ਡਰਦੇ ਘਰ ਛੱਡ ਕੇ ਚਲੇ ਗਏ ਆ। ਮੈਂ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡੀਜੀਪੀ ਨੂੰ, ਆਈਜੀ ਨੂੰ ਮੈਂ ਬੇਨਤੀ ਕਰਦਾ ਵੀ ਇਹਦਾ ਬਿਲਕੁਲ ਉੱਚ ਅਧਿਕਾਰੀ ਨੂੰ ਇਹਦਾ ਜਿਹੜਾ ਸੌਂਪਿਆ ਜਾਵੇ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਤੇ ਇਨਸਾਫ ਹਰ ਇੱਕ ਨੂੰ ਮਿਲਣਾ ਚਾਹੀਦਾ। ਜਿਸ ਬੰਦੇ ਨੇ ਕਤਲ ਕੀਤਾ, ਜਿਸ ਨੇ ਵੀ ਕੀਤਾ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਹਾਂਜੀ, ਮੇਰਾ ਨਾਮ ਨਿਸ਼ਾ ਹੈ। ਓਕੇ, ਜਿਹਨੂੰ ਆਕਾਸ਼ ਵੀ ਕਿਹਾ ਜਾਂਦਾ, ਮੇਰਾ ਬ੍ਰਦਰ ਆ। ਬੇਵਜ੍ਹਾ ਦਾ ਇਲਜ਼ਾਮ ਲਾਇਆ ਗਿਆ ਹੈ। ਜਿਸ ਟਾਈਮ ਤੇ ਇਹ ਵਾਰਦਾਤ ਹੋਈ ਆ, ਉਸ ਟਾਈਮ ਤੇ ਉਹ ਆਪਣੇ ਘਰ ਹੀ, ਤੇ ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਈ ਵਾਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਮੇਰੇ ਬ੍ਰਦਰਸ ਨੂੰ ਇਕੱਲੇ ਘੇਰਿਆ ਹੈ। ਤੁਹਾਡੇ ਸਾਹਮਣੇ ਮੇਰਾ ਬ੍ਰਦਰ ਬੈਠਾ ਹੈ, ਜਿਹਨੂੰ ਮਤਲਬ ਉਹਨਾਂ ਨੇ ਖੁਦ ਹਮਲਾ ਕਰਕੇ ਉਹਨਾਂ ਨੂੰ, ਦੋ ਬ੍ਰਦਰਸ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਤੇ ਵੀਡੀਓ ਸਾਡੇ ਕੋਲ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਦਨਾਮੀ ਦਿੱਤੀ ਗਈ ਹੈ। ਸਾਨੂੰ ਸਾਡੀ ਇੱਜ਼ਤ ਤੇ ਇਨਸਾਫ ਚਾਹੀਦਾ ਹੈ।
ਜਦੋਂ ਇਹ ਵਾਰਦਾਤ ਹੋਈ, ਇਹ ਕਿੱਥੇ ਸੀ?
ਇਹ ਆਪਣੇ ਘਰ ਸੀ ਤਿੰਨੇ ਹੀ।
ਤੇ ਘਰ ਇੱਥੇ ਰਾਜਸਥਾਨ ਸੀ?
ਹਾਂਜੀ, ਇੱਥੇ ਹੀ।
ਅੱਛਾ।
ਘਰ ਦੇ ਕੈਮਰੇ ਲੱਗੇ ਸਾਹਮਣੇ।
ਸਾਡੇ ਘਰ ਦੇ ਸਾਹਮਣੇ ਕੈਮਰੇ ਲੱਗੇ ਆ, ਜਾਂ ਤੁਸੀਂ ਚਾਹੋ ਤਾਂ ਉਹ ਵੀ ਵੇਖ ਸਕਦੇ ਹੋ ਕਿ ਉਹ ਆਪਣੇ ਘਰ ਹੀ ਜਦੋਂ ਇਹ ਕੰਮ ਹੋਇਆ ਹੈ।
ਤੇ ਤੁਹਾਡੇ ਕੋਲ ਸੀਸੀਟੀਵੀ ਦਾ ਰਿਕਾਰਡਿੰਗ ਹੈਗੀ ਹੈ?
ਹਾਂਜੀ, ਉਹ ਕੰਮ ਕਰਦਾ ਸੀ, ਮੈਂ ਵੀਡੀਓ ਬਣਾਈ ਹੈ ਮੁੰਡੇ ਦੀ ਆਪਣੀ ਕੰਮ ਕਰਦੇ ਦੀ। ਮੈਨੂੰ ਇੱਕ ਪ੍ਰਧਾਨ ਰੋਕ ਆ, ਉਹ ਮੌਕੇ ਤੇ ਮੌਜੂਦ ਸੀ।
ਨਹੀਂ, ਵੀਡੀਓ ਤੁਸੀਂ ਆਪ ਬਣਾਈ ਕਿ ਜੇ ਕੈਮਰੇ 'ਚ?
ਕੈਮਰੇ 'ਚ ਵੀ ਰਿਕਾਰਡ ਹੈ।
ਕੈਮਰੇ 'ਚ ਵੀ ਹੈਗੇ
ਜਦੋਂ ਇਹ ਕੰਮ ਹੋਇਆ, ਉਹ ਆਪਣੇ ਘਰ ਹੀ, ਉਹ ਕੈਮਰੇ 'ਚ ਵੀ ਵੀਡੀਓ ਬਣੀ ਹੋਈ ਹੈ, ਤੇ ਜਦੋਂ ਸਾਨੂੰ ਪਤਾ ਲੱਗਾ ਇਹ ਕੰਮ ਹੋਇਆ, ਉਸੇ ਟਾਈਮ ਅਸੀਂ ਖੁਦ ਵੀ ਵੀਡੀਓ ਬਣਾਈ ਹੈ ਕਿ ਸਾਡਾ ਮੁੰਡਾ ਸਾਡੇ ਸਾਹਮਣੇ ਆ। ਸਾਨੂੰ ਫੋਨ ਆਇਆ ਗਿਆ ਹੈ ਕਿ ਇਹ ਕੰਮ ਹੋਇਆ ਹੈ, ਤੇ ਅਸੀਂ
ਫੋਨ ਆਇਆ।
ਅੱਛਾ,
ਨਾਲੇ ਆਪਣੇ ਮੁੰਡੇ ਦੀ ਵੀਡੀਓ ਬਣਾਈ ਕਿ ਸਾਡਾ ਮੁੰਡਾ ਸਾਡੇ ਕੋਲ ਹੈ, ਤੇ ਸਾਰੀ ਸਾਡੀ ਗਲੀ ਗਵਾਹ ਹੈ ਕਿ ਮੁੰਡੇ ਸਾਰੇ ਉੱਥੇ ਹੀ।
ਤੁਸੀਂ ਗਲੀ ਨੂੰ ਪੁੱਛ ਸਕਦੇ ਹੋ ਸਾਰੇ ਮੁਹੱਲੇ ਨੂੰ ਕਿ ਮੁੰਡਾ ਕਿੱਥੇ ਹੈ ਉਸ ਟਾਈਮ।
ਠੀਕ ਹੈ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਨੂੰ?
ਜੋ ਬਦਨਾਮੀ ਕੀਤੀ ਗਈ, ਸਾਨੂੰ ਸਾਡੀ ਇੱਜ਼ਤ ਵਾਪਸ ਚਾਹੀਦੀ ਤੇ ਇਨਸਾਫ ਚਾਹੀਦਾ ਹੈ।
ਸਾਹਿਬ।
ਘਟਨਾ ਕੀ?
ਨਾ ਮੇਰਾ ਪੰਮੀ ਜੋ, ਇੱਕ ਬੇਟਾ ਮੇਰਾ ਨਸ਼ੇ ਕਰਦਾ।
ਰਹਿੰਦੇ ਕਿੱਥੇ ਜੇ?
ਰਾਏ ਸਾਂਸੀ।
ਹੂੰ।
ਮਤਲਬ ਸਾਡਾ ਕੋਈ ਨਹੀਂ ਇਹਦੇ ਨਾਲ, ਮਤਲਬ ਕੋਈ ਉਹੋ ਜਿਹੀ ਨਹੀਂ, ਇਹੋ ਮੇਰਾ ਬੇਟਾ ਕਮਾਉਂਦਾ ਤੇ ਝਗੜੇ ਉਹਨਾਂ ਨੇ ਮੰਨੇ ਹੋਣਾ ਨਾ ਹੋਇਆ ਜੋ ਝਗੜਾ, ਤੇ ਝਗੜੇ 'ਚ ਇਸ ਤਰ੍ਹਾਂ ਮਤਲਬ ਵੀ ਜਾਨ ਦਾ ਮਤਲਬ ਜਾਨ ਦਾ ਗਿਆ ਆ, ਤੇ ਜਾਨ 'ਚ ਇਸ ਤਰ੍ਹਾਂ ਮਤਲਬ ਸਾਨੂੰ ਤੇ ਇਹ ਵੀ ਝਗੜੇ 'ਚ ਹੀ ਆ, ਤੇ ਮਾਰੀ ਕਿਸੇ ਹੋਰ ਨੇ ਆ।
ਕਿੰਨਾ ਕਿੰਨਾ ਦੇ ਨਾਲ ਹੋਇਆ? ਤੁਹਾਡੇ ਮੁੰਡੇ ਦਾ ਕੀ ਨਾਮ?
ਕੁਲਦੀਪ।
ਹੂੰ।
ਮਾਰੀ ਕਿਸੇ ਹੋਰ ਨੇ ਤੇ ਨਾ ਇਹਦਾ ਨਜਾਇਜ਼ ਨਾਂ ਲਾਉਂਦੇ ਜੋ। ਘਰ ਵਾਲੇ ਮੇਰੇ ਬੇਟੇ ਉਦੋਂ ਦਾ ਅਟੈਕ ਦੋ ਹੋ ਗਏ ਜੋ ਇਸੇ ਗਮ ਨਾਲ ਹੀ। ਬਾਕੀ ਸਾਨੂੰ ਉਹਨੂੰ ਬਹੁਤ ਦੁੱਖ ਆ ਸਾਨੂੰ ਉਹ ਜਨਾਨੀ ਦਾ।
ਤੁਹਾਡੇ ਘਰ ਵਾਲੇ ਦਾ ਕੀ ਨਾਮ ਹੈ? ਘਰ ਵਾਲੇ ਦਾ ਕੀ ਨਾਮ ਤੁਹਾਡੇ ਦਾ?
ਘਰ ਨਾ ਉਹਦਾ ਰਾਜਕੁਮਾਰ ਜਨਾ।
ਅੱਛਾ।
ਹਾਂਜੀ, ਉਦੋਂ ਦਾ ਉਹ ਮੰਜੀ ਤੇ ਪਿਆ ਜੋ। ਇਹ ਚਾਹੁੰਦੇ ਵੀ ਸਾਡਾ ਬੱਚਾ ਨਜਾਇਜ਼ ਆ, ਜੇ ਸੱਚ ਹੋਵੇ ਤਾਂ ਸੱਚ ਦਾ ਸੱਚ ਨਿਤਾਰਿਆ ਜਾਵੇ ਤੇ ਝੂਠ ਦਾ ਝੂਠ ਨਿਤਾਰਿਆ ਜਾਵੇ।
ਤੁਹਾਡੇ ਬੱਚ- ਬੱਚੇ ਦਾ ਕੀ ਨਾਮ ਤੁਹਾਡੇ ਦਾ?
ਕੁਲਦੀਪ।
ਤੇ ਜਦੋਂ ਉਹ ਕ- ਕ- ਕਤਲ ਹੋਇਆ, ਵਾਰਦਾਤ ਹੋਈ, ਤੁਹਾਡਾ ਮੁੰਡਾ ਕਿੱਥੇ ਸੀ?
ਹਾਂ, ਮੁੰਡਾ ਸਾਡਾ ਡਿਊਟੀ ਤੋਂ ਆਇਆ, ਸੁੱਤਾ ਉੱਠ ਕੇ ਬਾਹਰ ਹੀ ਗਿਆ ਅੱਜ।
ਅੱਛਾ, ਘਰ ਸੀ ਉਹਦਾ।
ਹਾਂਜੀ, ਡਿਊਟੀ ਤੋਂ ਆਇਆ ਸਵੇਰੇ, ਡਿਊਟੀ ਤੋਂ ਉੱਠ ਕੇ ਅ, ਮਤਲਬ ਆ ਕੇ ਤੇ ਸੌਂ ਗਿਆ, ਮੁੜ ਕੇ ਉੱਠ ਕੇ ਬਾਹਰ ਗਿਆ। ਜਦੋਂ ਆਹ ਰੌਲਾ ਜਿਹਾ ਪਿਆ, ਉਹ ਚਰਾ ਜਿਹਾ ਨਿਕਲਿਆ ਹੀ ਜੋ ਬਾਹਰ।
ਕੀ ਕੰਮ ਕਰਦਾ ਮੁੰਡਾ?
ਕੰਮ ਹਵਾਈ ਅੱਡੇ ਲੱਗਾ ਸੀ ਜੋ।
ਅੱਛਾ।
ਹਾਂਜੀ, ਸਾਡੇ ਘਰ ਤੇ ਇਹੋ ਜਿਹਾ ਸਿਸਟਮ ਜੋ ਇੱਕ ਟਾਈਮ ਸਾਡੀ ਰੋਟੀ ਪ- ਜੇ ਅਸੀਂ ਇਹੋ ਜਿਹੇ ਹੋਈਏ ਨਾ ਭਾਜੀ, ਤਾਂ ਉਹਨਾਂ ਦੇ ਘਰੀਂ ਹਰ ਇੱਕ ਚੀਜ਼ ਹੁੰਦੀ। ਇੱਕ ਟਾਈਮ ਸਾਡੇ ਘਰ ਰੋਟੀ ਪੱਕਦੀ, ਇੱਕ ਟਾਈਮ ਪੱਕਦੀ ਨਹੀਂ ਜੋ। ਜੇ ਅਸੀਂ ਇਹੋ ਜਿਹੇ ਹੋਈਏ ਨਾ ਮਾਰਨ ਵਾਲੇ, ਤੇ ਅਸੀਂ ਮਤਲਬ ਸਾਡੇ ਘਰ ਹਰ ਇੱਕ ਚੀਜ਼ ਹੋਵੇ। ਹੁਣ ਹੀ ਵੇਖੋ, ਮੰਜੇ ਤੇ ਮੇਰਾ ਆਦਮੀ ਪਿਆ ਹੈ, ਉਹਨੂੰ ਦੋ ਅਟੈਕ ਹੋ ਗਏ ਜੋ, ਪਾਸਾ ਉਹਦਾ ਖਲੋ ਗਿਆ ਜੋ। ਬਾਕੀ ਜੇ ਮੇਰੇ ਆਦਮੀ ਨੂੰ ਕੁਛ ਹੋ ਗਿਆ, ਮੈਂ ਅਸੀਂ ਕਾਹਦੇ ਜੋਗੇ? ਇੱਕ ਤੇ ਮੇਰਾ ਬੱਚਾ ਚੰਗਾ, ਇੱਕ ਇੱਕ ਹੁਣ ਨਸ਼ਈ ਮੇਰਾ ਪੁੱਤ। ਇਹੋ ਮੇਰੀ ਬੇਨਤੀ ਜੋ ਜਰਾ ਹੱਥ ਜੋੜ ਕੇ।
ਹਾਂਜੀ, ਅਸੀਂ ਰਾਜਸਥਾਨ ਦੇ ਰਹਿਣ ਵਾਲੇ ਜੀ। ਮੇਰਾ ਨਾਂ ਸ਼ੀਰੋ ਜੀ ਤੇ ਮੇਰੇ ਬੱਚੇ ਦੇ ਨਾਂ ਅਜਾ ਜੀ।
ਨਾਂ ਕੀ ਤੁਹਾਡਾ?
ਤੇ ਇਹ ਆ ਤੇ ਮੇਰੇ ਥੋੜਾ ਸਾਲ ਹੋ ਗਿਆ ਜੇ ਮੇਰਾ ਆਦਮੀ ਮਰਿਆ ਜੀ, ਸਾਲ ਹੋ ਗਿਆ, ਸੋਮਵਾਰ ਹੋ ਜਾਣਾ ਇਹ ਸਾਲ ਉਹਨੇ। ਤੇ ਮੇਰੀਆਂ ਤਿੰਨ ਧੀਆਂ ਜੀ। ਮੇਰੇ ਬੱਚੇ ਨਾਲ ਮੈਂ ਰੱਬ ਨੂੰ ਮੰਨਣ ਵਾਲੀ ਆ, ਰੱਬ ਨੂੰ। ਮੇਰਾ ਬੱਚਾ ਵੀ ਰੱਬ ਨੂੰ ਮੰਨਦਾ ਸੀ, ਬੱਚਾ ਮੇਰੇ ਨਾਲ। ਇਹ ਆ ਤੇ ਦੁਕਾਨ ਇੱਥੇ ਦੁਕਾਨ ਦੀ ਦੁਕਾਨ ਤੇ ਬੈਠਾ ਆ। ਇੱਥੋਂ ਜਦੋਂ ਅਹ, ਭੈਣ ਦੀ ਡੈਥ ਹੋਈ ਆ, ਉਹ ਉਸ ਟਾਈਮ ਤੇ ਮੇਰਾ ਬੱਚਾ ਇੱਥੇ ਸੀ। ਉਹ ਟਾਈਮ ਤੇ ਉਹ ਟਾਈਮ ਤੇ ਮੇਰਾ ਬੱਚਾ ਸੀ, ਜਿਹਦੀ ਡੈਥ ਹੋਈ ਆ, ਉਹਦਾ ਵੀ ਮੈਂ ਧੰਨਵਾਦ ਕਰਨੀ ਆ। ਉਹਦਾ ਵੀ ਉਹਦਾ ਵੀ ਮੈਂ ਜਿਸ ਤਰ੍ਹਾਂ ਮੇਰੇ ਬੱਚੇ ਆ, ਉਸ ਤਰ੍ਹਾਂ ਦੇ ਉਹਦੇ ਬੱਚੇ ਆ, ਜਿਸ ਤਰ੍ਹਾਂ ਦੇ। ਇਹ ਅਸੀਂ ਇਹ ਮੰਗ ਕਰਦੇ ਆ, ਮੇਰੇ ਬੱਚੇ ਦਾ ਇਨਸਾਫ ਹੋਣਾ ਚਾਹੀਦਾ ਸਰ।
ਤੁਸੀਂ ਕੀ ਮੰਗ ਕਰਦੇ ਜੋ ਸਰਕਾਰ ਤੋਂ? ਤੁਹਾਡੇ ਬੱਚੇ
ਹਾਂਜੀ, ਮੇਰਾ ਨਾਮ ਕਰਨ ਸਿੰਘ ਆ, ਸਨ of Raju Singh. ਮੈਂ ਰਾਜਾਸਾਂਸੀ ਦਾ ਰਹਿਣ ਵਾਲਾ ਹਾਂ ਅਤੇ ਮੰਨਾ ਭੱਟੀ ਜੋ ਥੋੜ੍ਹੇ ਦਿਨ ਹੀ ਪਹਿਲਾਂ ਗੱਲ ਹੋਈ ਹੈ ਵੀ ਉਹਦੀ ਘਰ ਦੀ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹੈ, ਅਤੇ ਘਟਨਾ ਦੇ ਵਿੱਚ ਇੱਦਾਂ ਅੱਠ ਮੁੰਡਿਆਂ ਦੇ ਨਾਂ ਲਏ ਗਏ ਆ, ਅਤੇ ਉਹ ਜੋ ਮੁੰਡੇ ਸੀ ਆਕਾਸ਼ਦੀਪ ਸਿੰਘ, ਕੁਲਦੀਪ, ਅਜੇ, ਉਸ ਟਾਈਮ ਉਹ ਸਾਡੀ ਹਵੇਲੀ ਵਿੱਚ ਸੀ ਅਤੇ ਉਹ ਸਾਡੇ ਘਰ ਦੇ ਸਾਹਮਣੇ ਕੈਮਰਾ ਵੀ ਲੱਗਾ, ਉਹ ਕੈਮਰਾ ਤੁਸੀਂ ਚੈੱਕ ਕਰ ਸਕਦੇ ਜੇ। ਜਨਵਰੀ ਫਰਵਰੀ ਦੀ ਗੱਲ ਆ, ਮੇਰਾ ਬ੍ਰਦਰ ਦੇ ਨਾਲ ਇੱਕ ਮੁੰਡਾ ਸੀ, ਇਹ ਦੋਨੇ ਬਾਜ਼ਾਰ ਜਾ ਰਹੇ ਸੀ। ਉਦੋਂ ਵੀ ਇਹਨਾਂ ਨੇ ਪੰਜ ਛੇ ਜਣਿਆਂ ਨੇ ਘੇਰ ਕੇ ਤੇ ਪਿਸਤੌਲ ਦੇ ਵੱਟ ਮਾਰੇ ਮੇਰੇ ਬ੍ਰਦਰ ਦੀ ਅੱਖ 'ਤੇ। ਉਹ ਸਾਡੇ ਕੋਲ ਪ੍ਰੂਫ ਹੈਗੇ, ਫੋਟੋਸ ਹੈਗੀਆਂ ਏ, ਅਜੇ ਵੀ ਸੱਟਾਂ ਦੀਆਂ। ਅਤੇ ਥੋੜ੍ਹੇ ਟਾਈਮ ਪਹਿਲਾਂ ਉਨੱਤੀ ਤਰੀਕ ਦੀ ਗੱਲ ਆ, ਅਸੀਂ ਅਲਮਾਰੀ ਲਈ ਸੀ, ਮੈਂ, ਮੇਰਾ ਬ੍ਰਦਰ ਤੇ ਕੁਲਦੀਪ ਮੁੰਡਾ, ਅਸੀਂ ਤਿੰਨੇ ਬਾਜ਼ਾਰ ਗਏ ਹਾਂ ਮਠਿਆਈ ਲੈਣ ਵਾਸਤੇ। ਉਦੋਂ ਵੀ ਇਹਨਾਂ ਨੇ ਦੋ ਮੁੰਡਿਆਂ ਨੇ ਘੇਰ ਕੇ ਸਾਨੂੰ ਦਾਤਰਾਂ ਨਾਲ, ਉਹਦੀ ਵੀਡੀਓ ਤੁਹਾਨੂੰ ਵਿਖਾਈ ਜਾਏਗੀ, ਦਾਤਰਾਂ ਨਾਲ ਸਾਡੇ ਮਾਰਨ ਦੀ ਸਾਨੂੰ ਕੋਸ਼ਿਸ਼ ਕੀਤੀ ਗਈ ਦੋਵਾਂ ਭਰਾਵਾਂ ਨੂੰ। ਫਿਰ ਅਸੀਂ ਉੱਥੋਂ ਭੱਜ ਆਏ ਹਾਂ। ਇਹਨਾਂ ਨੇ ਹੋਰ ਹੀ ਫਿਰ ਮੰਨਾ ਭੱਟੀ, ਪੇਜਾ, ਹੈਪੀ, ਬੱਬ, ਕਰਨ ਜੋ ਕਾਲੀ ਦਾ ਮੁੰਡਾ, ਇਹ ਸਾਡੇ ਪਿੱਛੇ ਫਿਰ ਦਾਤਰ ਲੈ ਕੇ ਭੱਜੇ ਤੇ ਅਸੀਂ ਮੋਟਰਸਾਈਕਲ ਲੈ ਕੇ ਉੱਥੋਂ ਭੱਜ ਆਏ ਹਾਂ।
ਉਹਦੇ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ?
ਅਸੀਂ ਅਸੀਂ ਦਰਖਾਸਤ ਲਿਖਾਈ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹ ਔਰਤ ਦੇ ਮਰਨ ਤੋਂ ਪਹਿਲਾਂ ਦੀ ਗੱਲ ਹੈ, ਬਾਅਦ 'ਚ?
ਇਹ ਔਰ ਤੋਂ ਪਹਿਲਾਂ ਦੀ ਗੱਲ ਹੈ, ਉਨੱਤੀ ਤਰੀਕ ਦੀ ਗੱਲ ਜੇ, ਉਨੱਤੀ ਜੂਨ ਦੀ।
ਉਨੱਤੀ ਤਰੀਕ ਦੀ।
ਤੁਹਾਡੇ ਕੋਲ ਕੋਈ ਮੈਡੀਕਲ ਰਿਪੋਰਟ ਹੋਊਗੀ ਸੱਟ ਦੀ?
ਉਨੱਤੀ ਜੂਨ ਨੂੰ ਲੱਗੀ ਜੇ। ਹਾਂਜੀ, ਸਭ ਕੁਝ ਹੈਗਾ, ਮੈਡੀਕਲ ਰਿਪੋਰਟ ਵੀ।
ਤੇ ਮੈਡੀਕਲ ਰਿਪੋਰਟ ਦਿੱਤੀ ਤੁਸੀਂ ਪੁਲਿਸ ਨੂੰ?
ਪੁਲਿਸ ਨੂੰ ਸਭ ਕੁਝ ਵਿਖਾਇਆ ਸੀ।
ਕੀ ਰਿਜ਼ਲਟ ਆਇਆ ਸੀ ਇਹਦਾ?
ਰਿਜ਼ਲਟ ਛੋਟਾ ਹੀ ਆਇਆ, ਤੇਈ ਚੌਵੀ ਦਾ ਪਰਚਾ ਕਹਿੰਦੇ ਆਇਆ ਤੁਹਾਡਾ।
ਮੇਰਾ ਨਾਮ ਅਜੇ ਆ ਔਰ ਮੈਂ ਇੱਥੇ ਮੇਰਾ ਕੰਪਿਊਟਰ ਸੈਂਟਰ ਆ ਬਾਰਾਂਦਰੀ ਚੌਂਕ ਦੇ ਵਿੱਚ, ਮੈਂ ਇੱਥੋਂ ਦਾ ਹੀ ਰਹਿਣ ਵਾਲਾ ਆ। ਤਾਂ ਜਿਸ ਸਮੇਂ ਇਹ ਕਤਲ ਹੋਇਆ ਜਿਸ ਦੀ ਆ ਦੱਸ ਰਹੇ ਆ, ਉਸ ਸਮੇਂ ਜੋ ਅਜੇ ਆ ਸਨ ਆਫ ਬਿੱਟੂ, ਉਹ ਮੇਰੇ ਕੋਲ ਸੀ। ਉਹ ਆਪਣੀ ਮੰਮੀ ਦੀ ਪੈਨਸ਼ਨ ਅਪਲਾਈ ਕਰਾਉਣ ਆਇਆ ਸੀ। ਮੇਰਾ ਕੰਮ ਆ ਅ, ਆਧਾਰ ਕਾਰਡ, ਵੋਟਰ ਕਾਰਡ, ਇਹ ਸਭ ਕੁਝ ਕੰਮ ਫਾਰਮ ਦਾ ਮੈਂ ਕਰਦਾ ਆ। ਤਾਂ ਉਹ ਆਪਣੀ ਮੰਮੀ ਦੀ ਪੈਨਸ਼ਨ ਅਪਲਾਈ ਕਰਵਾਉਣ ਮੇਰੇ ਕੋਲ ਆਇਆ ਸੀ, ਤਾਂ ਜਦੋਂ ਕ- ਪਤਾ ਲੱਗਾ ਕਿ ਗੋਲੀ ਚੱਲੀ ਆ ਤਾਂ ਫਿਰ ਉਹ ਭੱਜ ਕੇ ਬਾਹਰ ਆਇਆ ਸੀ। ਮੈਂ ਬਸ ਇਹੀ ਕਹਿਣਾ ਚਾਹੁੰਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੁੰਦਾ ਕਿ ਅਜੇ ਅ, ਬੇਇਨਸਾਫ ਆ, ਕਿਉਂਕਿ ਜੇ ਉਹ ਹੁੰਦਾ ਤੇ ਉਸ ਸਮੇਂ ਉੱਥੇ ਹੋਣਾ ਸੀ, ਉਸ ਸਮੇਂ ਤੋਂ ਮੇਰੇ ਕੋਲ ਸੀ।